ਅੰਮ੍ਰਿਤਸਰ ਦੀ ਪੁਲਿਸ ਦੇ ਹੱਥ ਚੜੇ ਛਾਤਿਰ ਕਾਰ ਚੋਰ, 18 ਦੇ ਕਰੀਬ ਗੱਡੀਆਂ ਦੇ ਸਪੇਅਰ ਪਾਰਟ ਕੀਤੇ ਬਰਾਮਦ। ਦੇਰ ਰਾਤ ਕਰਦੇ ਸੀ ਗੱਡੀਆਂ ਦੀ ਰੇਕੀ। ਗੱਡੀਆਂ ਦੀ ਭੰਨਤੋੜ ਕਰਨ ਤੋਂ ਬਾਅਦ ਦੁਕਾਨ ਤੇ ਵੇਚਦੇ ਸੀ ਪਾਰਟਸ।
ਮਾੜੇ ਅਨਸਰਾਂ ਤੇ ਨੱਥ ਪਾਉਣ ਦੀ ਮੁਹਿੰਮ ਵਿੱਚ ਏਸੀਪੀ ਸਾਊਥ ਅਤੇ ਐਸਐਚਓ ਸੁਲਤਾਨਵਿੰਡ ਦੀ ਟੀਮਾਂ ਨੇ ਇੱਕ ਗਿਰੋਹ ਕਾਬੂ ਕੀਤਾ ਹੈ। ਇਹ ਗਿਰੋਹ ਪਿਛਲੇ ਇੱਕ ਮਹੀਨੇ ਤੋਂ ਤਿੰਨ ਜ਼ਿਲ੍ਹਿਆਂ ਵਿੱਚ ਐਕਟਿਵ ਸੀ, ਅੰਮ੍ਰਿਤਸਰ ਕਮਿਸ਼ਨਰੇਟ, ਅੰਮ੍ਰਿਤਸਰ ਰੂਰਲ ਅਤੇ ਤਰਨਤਾਰਨ ਵਿੱਚ। ਇਹ ਵੱਖ-ਵੱਖ ਗੱਡੀਆਂ ਨੂੰ ਚੋਰੀ ਕਰਕੇ, ਇੱਕ ਐਸਟੀਮੇਟਿਡ 18 ਗੱਡੀਆਂ ਇਹਨਾਂ ਨੇ ਚੋਰੀ ਕੀਤੀਆਂ ਨੇ ਪਿਛਲੇ ਇੱਕ ਮਹੀਨੇ ਵਿੱਚ, ਤੇ ਇਹਨਾਂ ਨੂੰ ਡਿਸਮੈਂਟਲ ਕਰਕੇ ਇਹਨਾਂ ਦੇ ਸਪੇਅਰ ਪਾਰਟਸ ਅੱਗੇ ਵੇਚ ਦਿੰਦੇ ਸਨ ਜਾਂ ਫਿਰ ਬਾਕੀ ਸਾਰੇ ਪਾਰਟਸ ਅੱਗੇ ਸਕ੍ਰੈਪ ਡੀਲਰਸ ਨੂੰ ਵੇਚ ਦਿੰਦੇ ਸਨ। ਇਹਦੇ ਵਿੱਚ ਇਹ ਦੱਸਣਾ ਚਾਹਾਂਗੀ ਕਿ ਇਹ ਸਾਰਿਆਂ ਦੇ ਬੈਕਗਰਾਉਂਡ, ਕੋਈ ਮਕੈਨਿਕ ਹੈ, ਕੋਈ ਡੈਂਟਿੰਗ ਪੇਂਟਿੰਗ ਸ਼ਾਪ ਵਿੱਚ ਕੰਮ ਕੀਤਾ ਹੈਗਾ ਕਿਸੇ ਨੇ ਅਤੇ ਸਕ੍ਰੈਪ ਡੀਲਰਸ ਹਨ। ਇਹ ਸਵੇਰ ਦੇ ਟਾਈਮ ਤੇ ਰੈਕੀ ਕਰਦੇ ਸਨ। ਇਹਨਾਂ ਦੇ ਰੈਕੀ ਕਰਨ ਵਾਲੇ ਵਹੀਕਲਸ ਵੀ ਰਿਕਵਰ ਹੋ ਗਏ ਨੇ ਅਤੇ ਰਾਤ ਦੇ ਟਾਈਮ ਇਹ ਚੋਰੀਆਂ ਨੂੰ ਅੰਜਾਮ ਕਰਕੇ ਗੋਡਾਊਨ ਵਿੱਚ ਡਿਸਮੈਂਟਲ ਕਰਕੇ ਅੱਗੇ ਟਰਾਂਸਪੋਰਟ ਕਰ ਦਿੰਦੇ ਸਨ। ਇਹਦੇ ਵਿੱਚ ਇੱਕ ਇਹ ਬੜਾ ਪੇਨਸਟੇਕਿੰਗ ਆਪਰੇਸ਼ਨ ਸੀ, ਕਿਉਂਕਿ ਇਹਦੇ ਵਿੱਚ ਅਸੀਂ ਸਾਰੇ ਲਿੰਕੇਜਸ ਨੂੰ ਅਰੈਸਟ ਕੀਤਾ ਹੈ, ਜਿਵੇਂ ਕਿ ਰੈਕੀ ਕਰਨ ਵਾਲੀ ਪਾਰਟੀ, ਚੋਰ, ਅੱਗੇ ਟਰਾਂਸਪੋਰਟ ਜਿਹੜੇ ਕਰਦੇ ਸੀਗੇ ਸਕ੍ਰੈਪ ਡੀਲਰਾਂ ਨੂੰ, ਸਪੇਅਰ ਪਾਰਟਸ ਦੀਆਂ ਦੁਕਾਨਾਂ ਨੂੰ ਅਤੇ ਜਿਹੜੇ ਸਕ੍ਰੈਪ ਡੀਲਰਸ ਨੇ, ਸਾਰਿਆਂ ਨੂੰ ਅਸੀਂ ਕੀਤਾ ਹੈ ਕਾਬੂ। ਇਹਦੇ ਵਿੱਚ ਸਾਡੀ ਰਿਕਵਰੀ ਹੋਈ ਹੈ ਤਕਰੀਬਨ 18 ਗੱਡੀਆਂ, ਜਿਵੇਂ ਕਿ ਮੈਂ ਪਹਿਲਾਂ ਦੱਸਿਆ, ਉਹਨਾਂ ਦੇ ਇੰਜਨ, ਸਪੇਅਰ ਪਾਰਟਸ ਆਦਿ, ਹੋਂਡਾ ਸਿਟੀ, ਇੱਕ ਸਪਲੈਂਡਰ ਮੋਟਰਸਾਈਕਲ, ਦੋ ਛੋਟੇ ਹਾਥੀ ਅਤੇ ਜਿਹੜੇ ਇਹ ਇਕਵਿਪਮੈਂਟਸ ਯੂਜ਼ ਕਰਦੇ ਸੀਗੇ ਇਸ ਨੂੰ ਅੰਜਾਮ ਦੇਣ ਲਈ, ਜਿਵੇਂ ਕਿ ਗੈਸ ਕਟਰਸ। ਇਹ ਬੇਸਿਕਲੀ ਜੋ ਚੋਰੀ ਕਰਕੇ ਲੈ ਕੇ ਆਉਂਦੇ ਸੀ, ਇਹ ਰਾਤ ਦੇ ਹਨੇਰੇ ਦੇ ਅੰਦਰ ਆਪਣੇ ਗੋਡਾਊਨ ਵਿੱਚ ਪਾਉਂਦੇ ਸੀ। ਆਸ-ਪਾਸ ਦੇ ਲੋਕਾਂ ਨੂੰ, ਜਿਹੜੇ ਹੋਰ ਗੋਡਾਊਨ ਓਨਰ ਸੀ ਤੇ ਜਿਹੜੇ ਇਹਨਾਂ ਦੇ ਲੈਂਡਲੋਰਡ ਸੀ, ਉਹਨਾਂ ਨੂੰ ਇਹਨਾਂ ਨੇ ਕਿਹਾ ਹੋਇਆ ਸੀਗਾ ਕਿ ਇਹ ਆਥੋਰਾਈਜ਼ਡ ਲੈਜੀਟੀਮੇਟ ਜਿਹੜੀ ਲੋਨ ਡਿਫਾਲਟਰ ਗੱਡੀਆਂ ਹੁੰਦੀਆਂ ਨੇ, ਉਹਨਾਂ ਨੂੰ ਡਿਸਮੈਂਟਲ ਕਰਦੇ ਨੇ। ਉਹ ਤੋਂ ਬਾਅਦ ਇਹਨਾਂ ਨੇ ਆਪਣੇ ਦੋ ਛੋਟੇ ਹਾਥੀ ਰੱਖੇ ਹੋਏ ਸੀ, ਜਿਹਦੇ ਵਿੱਚ ਇਹ ਆਪਣੇ ਸਾਰੇ ਸਪੇਅਰ ਪਾਰਟਸ ਪਾ ਕੇ, ਜਿਹੜੇ ਕਿ ਅਸੀਂ ਅਗੇਨ ਰਿਕਵਰ ਕਰ ਲਏ ਨੇ, ਅੱਗੇ ਵੱਖ-ਵੱਖ ਸਕ੍ਰੈਪ ਡੀਲਰਾਂ ਨੂੰ ਵੇਚਦੇ ਸੀ। ਇਹਦੇ ਵਿੱਚ ਜਿਹੜੇ ਵੀ ਸਕ੍ਰੈਪ ਡੀਲਰਸ ਦੀ ਸ਼ਮੂਲੀਅਤ ਪਾਈ ਗਈ ਹੈ, ਸਾਰਿਆਂ ਨੂੰ ਅਰੈਸਟ ਕਰਕੇ ਸਾਰਿਆਂ ਦੇ ਗੋਡਾਊਨਸ ਤੇ ਰੇਡ ਕਰਕੇ ਰਿਕਵਰੀ ਕੀਤੀ ਗਈ ਹੈ। ਇਹਦੇ ਵਿੱਚ ਤਕਰੀਬਨ 6 ਗੋਡਾਊਨਸ ਤੋਂ ਅਸੀਂ ਸਾਰੀ ਰਿਕਵਰੀਜ਼ ਇਫੈਕਟ ਕੀਤੀਆਂ ਨੇ।
ਮੈਡਮ, ਇਹ ਨਸ਼ੇ ਦੇ ਆਦੀ ਨੇ?
ਜ਼ਿਆਦਾ ਕਿਹੜੇ ਕਿਹੜੇ ਸ਼ਹਿਰਾਂ 'ਚ ਇਹਨਾਂ ਨੇ ਗੱਡੀਆਂ ਚੋਰੀ ਕੀਤੀਆਂ?
ਇਹਨਾਂ ਨੇ ਅੰਮ੍ਰਿਤਸਰ ਕਮਿਸ਼ਨਰੇਟ, ਅੰਮ੍ਰਿਤਸਰ ਰੂਰਲ ਅਤੇ ਤਰਨਤਾਰਨ ਵਿਖੇ। ਜਿਵੇਂ ਕਿ ਮੈਂ ਪਹਿਲਾਂ ਕਿਹਾ, ਇਹ ਹੋਰ ਵੀ ਵੱਡੀ ਚੋਰੀਆਂ ਨੂੰ ਅੰਜਾਮ ਦੇ ਰਹੇ ਸੀ। ਇਹ ਅਜੇ ਤੱਕ ਪੁੱਛਗਿੱਛ ਵਿੱਚ 18 ਗੱਡੀਆਂ ਮੰਨੇ ਨੇ ਤੇ 18 ਗੱਡੀਆਂ ਦੇ ਹੀ ਸਪੇਅਰ ਪਾਰਟਸ ਰਿਕਵਰ ਹੋਏ ਨੇ।
ਮੈਡਮ, ਨਸ਼ੇ ਦੇ ਆਦੀ ਵਗੈਰਾ ਕੋਈ?
ਨਹੀਂ, ਇਹ ਸਾਰੇ ਸਕ੍ਰੈਪ ਡੀਲਰਸ ਹੀ ਨੇ ਤੇ ਇਹਨਾਂ ਨੂੰ ਇਹ ਈਜ਼ੀ ਮਨੀ ਲੱਗਦਾ ਸੀ, ਸਿੰਸ ਇਹਨਾਂ ਕੋਲ ਕੁਝ ਡੁਪਲੀਕੇਟ ਚਾਬੀਆਂ ਸੀ, ਜਿਹੜੀ ਮਾਸਟਰ ਕੀਜ਼ ਕਹਿ ਲਓ, ਤੇ ਇਹ ਉਹਨਾਂ ਬੇਸਿਕਲੀ ਜਿਹੜੀ ਲੋ ਐਂਡ ਵਹੀਕਲ ਸੀ, ਜਿਵੇਂ ਕਿ ਮਾਰੂਤੀ ਜ਼ੈਨ, ਸੈਂਟਰੋ ਆਦਿ, ਉਹਨਾਂ ਨੂੰ ਟਾਰਗੇਟ ਕਰਦੇ ਸੀ। ਉਹ ਖੋਲ੍ਹਣੀਆਂ ਵੀ ਈਜ਼ੀ ਨੇ ਤੇ ਡਿਸਮੈਂਟਲ ਕਰਨੀਆਂ ਵੀ ਈਜ਼ੀ ਨੇ। ਤੇ ਹੁਣ ਜਿਵੇਂ ਕਿ ਇਹਨਾਂ ਦਾ ਹੌਸਲਾ ਵੱਧ ਰਿਹਾ ਸੀ, ਇਹਨਾਂ ਦਾ ਸਕਿੱਲ ਹੋਨ ਹੋ ਰਿਹਾ ਸੀ, ਇਹ ਹੋਰ ਗੱਡੀਆਂ 'ਤੇ ਅਟੈਂਪਟ ਕਰ ਰਹੇ ਸੀ। ਜਿਵੇਂ ਕਿ ਇਹਨਾਂ ਨੂੰ ਕਾਬੂ ਕਰਨ ਤੋਂ ਪਹਿਲਾਂ ਇਹਨਾਂ ਨੇ ਇੱਕ ਕੁਆਲਿਸ ਡਿਸਮੈਂਟਲ ਕੀਤੀ ਸੀ। ਨਸ਼ੇ ਦੇ ਆਦੀ ਨਹੀਂ, ਪਰ ਇਹ ਆਪਣਾ ਈਜ਼ੀ ਮਨੀ ਦਾ ਇੱਕ ਸਾਧਨ ਸੀ, ਕਿਉਂਕਿ ਇਹਨਾਂ ਦਾ ਬੈਕਗਰਾਉਂਡ ਵੀ ਇਹੀ ਸੀ, ਮਕੈਨਿਕ, ਸਪੇਅਰ ਪਾਰਟ ਦੀ ਦੁਕਾਨਾਂ 'ਤੇ ਕੰਮ ਕਰਦੇ ਸਨ।
ਮੈਮ, ਮੋਟਰਸਾਈਕਲ ਵੀ ਕਰਦੇ ਸੀ ਕਿ ਇਕੱਲੀ ਗੱਡੀਆਂ ਹੀ ਕਰਦੇ ਸੀ?
ਨਹੀਂ, ਫਿਲਹਾਲ ਗੱਡੀਆਂ ਦਾ ਹੀ ਸਾਹਮਣੇ ਆਇਆ ਹੈ।
ਤੇ ਕੋਈ ਗੋਡਾਊਨ ਇਹਨਾਂ ਨੇ ਸਪੈਸ਼ਲੀ ਕੋਈ ਲਿੱਤਾ ਸੀ, ਕੋਈ ਗੋਡਾਊਨ ਬਣਾਇਆ?
ਜੀ, ਇਹ ਚੋਰਾਂ ਦਾ ਜੇ ਕਹੀਏ ਤੇ ਇਹਨਾਂ ਦੇ ਦੋ ਗੋਡਾਊਨ ਅਸੀਂ ਅਨਅਰਥ ਕੀਤੇ ਨੇ ਤੇ ਉੱਥੋਂ ਦੀ ਰਿਕਵਰੀ ਇਫੈਕਟ ਕੀਤੀਆਂ ਨੇ, ਤੇ ਬਾਕੀ ਜਿਹੜੇ ਸਕ੍ਰੈਪ ਡੀਲਰਸ ਨੇ, ਉਹਨਾਂ ਦੇ ਤਕਰੀਬਨ 4 ਗੋਡਾਊਨ ਇਹਨਾਂ ਦੇ ਇੰਜਨਸ ਅਤੇ ਸਪੇਅਰ ਪਾਰਟਸ ਨਾਲ ਭਰੇ ਹੋਏ ਸਨ।
ਤੇ ਕਿੰਨੀ ਦੇਰ ਤੋਂ ਕੰਮ ਕਰ ਰਹੇ ਸੀ ਕੁਛ ਵੀ?
ਇਹ ਇੱਕ ਮਹੀਨੇ ਤੋਂ ਹੀ ਐਕਟਿਵ ਹੋਏ ਸਨ ਤੇ ਅਸੀਂ ਇਹਨਾਂ ਨੂੰ ਸਕਸੈਸਫੁਲੀ ਕਾਬੂ ਕਰ ਲਿਆ, ਪਰ ਇੱਕ ਮਹੀਨੇ ਦੇ ਅੰਦਰ ਹੀ ਇਹਨਾਂ ਨੇ 18 ਗੱਡੀਆਂ ਨੂੰ ਆਲਰੇਡੀ ਟਾਰਗੇਟ ਕੀਤਾ ਹੋਇਆ ਸੀ।
ਇਹ ਟੋਟਲ ਕਿੰਨੇ ਕੁ ਬੰਦੇ ਹੈਗੇ ਇਹਨਾਂ ਦੇ?
ਇਹ ਟੋਟਲ 10 ਮੈਂਬਰੀ ਗਿਰੋਹ ਹੈਗਾ, ਇਨਕਲੂਡਿੰਗ ਰੇਕੀ ਪਾਰਟੀ, ਚੋਰ, ਸਕ੍ਰੈਪ ਡੀਲਰ, ਟਰਾਂਸਪੋਰਟੇਸ਼ਨ ਪਾਰਟੀ ਆਦਿ।
ਤੇ ਆਇਡੈਂਟੀਫਾਈ ਕਿਵੇਂ ਕਰਦੇ ਸੀ ਗੱਡੀ?
ਕਿੰਨੇ ਕਾਬੂ ਆ ਗਏ?
ਚੋਰੀ ਕਰਦੇ ਸੀ ਕਿ ਮਤਲਬ ਕਿਤੋਂ ਖਰੀਦਦੇ ਸੀ?
ਇਹ ਬੇਸਿਕਲੀ ਸਵੇਰੇ ਇੱਕ ਇਹਨਾਂ ਦੇ ਕੋਲ ਹੋਂਡਾ ਸਿਟੀ ਸੀ ਤੇ ਇੱਕ ਬਾਈਕ ਸੀ ਸਪਲੈਂਡਰ, ਜਿਹੜਾ ਕਿ ਅਗੇਨ ਅਸੀਂ ਰਿਕਵਰ ਕਰ ਲਿਆ ਹੈ। ਇਹ ਉਹ 'ਤੇ ਆਪਣੇ ਰੈਕੀ ਕਰਦੇ ਸੀਗੇ ਥਰੂ ਆਊਟ ਸ਼ਹਿਰ ਵਿੱਚ ਅਤੇ ਫਿਰ ਉਹਨੂੰ ਟਾਰਗੇਟ ਕਰਦੇ ਸੀਗੇ ਰਾਤੀ, ਤੇ ਰਾਤੀ ਹੀ ਟਰਾਂਸਪੋਰਟ ਕਰ ਦਿੰਦੇ ਸੀ ਆਪਣੇ ਗੋਡਾਊਨ ਵਿੱਚ।
ਮੈਮ, ਸਾਰੇ ਸਾਰੇ ਬੰਦੇ ਫੜੇ ਗਏ 10?
ਜੀ, ਦੋ ਬੰਦੇ ਰਹਿ ਗਏ ਨੇ, ਅਸੀਂ ਉਹਨਾਂ ਨੂੰ ਜਲਦੀ ਕਾਬੂ ਕਰਾਂਗੇ।
Theth Punjabi TV ਲਈ ਨਰਿੰਦਰ ਸੇਠੀ, ਅੰਮ੍ਰਿਤਸਰ।